Ludhiana ਸ਼ਹਿਰ ਨੂੰ ਟ੍ਰੈਫਿਕ ਦੀ ਸਮੱਸਿਆ ਤੋਂ ਨਿਜਾਤ ਦਿਵਾਉਣ ਦੇ ਲਈ Traffic Police ਵੱਲੋਂ ਅਹਿਮ ਉਪਰਾਲੇ ਕੀਤੇ ਜਾ ਰਹੇ ਨੇ, ਜਿਸ ਤਹਿਤ ਡੀਸੀਪੀ ਪਰਮਿੰਦਰ ਸਿੰਘ ਪੰਡਾਲ ਨੇ ਪੱਤਰਕਾਰ ਵਾਰਤਾ ਕੀਤੀ। ਦੱਸਿਆ ਕਿ ਹੁਣ Traffic Police ਵੱਲੋਂ 8 ਜ਼ੋਨ ਬਣਾਏ ਗਏ ਨੇ। ਇਸ ਵਿਚਾਲੇ ਹਰ ਜ਼ੋਨ ਦੀ ਮੋਨੀਟਰਿੰਗ ਇੱਕ ਐਸਐਚਓ ਕਰੇਗਾ। ਜੇਕਰ ਕੋਈ ਜ਼ਿਆਦਾ ਸਮੱਸਿਆ ਹੁੰਦੀ ਹੈ ਤਾਂ ਉਹਨੂੰ ਡੀਐਸਪੀ ਅਤੇ ਐਸਐਸਪੀ ਵੀ ਵੇਖਣਗੇ। ਉਹਨਾਂ ਕਿਹਾ, ਇੱਕ ਹਫ਼ਤੇ ਦੇ ਅੰਦਰ ਵੱਖ-ਵੱਖ ਪੁਆਇੰਟਾਂ ਤੇ ਹਰ ਪੁਲਿਸ ਮੁਲਾਜ਼ਮ ਪਤਾ ਚੱਲ ਜਾਵੇਗਾ ਕਿ ਕਿਸ ਰੂਟ ਤੇ ਜ਼ਿਆਦਾ ਟ੍ਰੈਫਿਕ ਹੈ। ਉਸ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੇ ਲਈ ਪੁਲਿਸ ਵੱਲੋਂ ਪੀਸੀਆਰ ਕਰਮੀ ਵੀ ਤਾਇਨਾਤ ਕੀਤੇ ਗਏ ਨੇ।
ਪਿਛਲੇ ਦਿਨਾਂ ਤੋਂ ਜੋ ਸਾਡੇ ਕਮਿਸ਼ਨਰ ਪੁਲਿਸ Ludhiana ਜੀ ਵੱਲੋਂ ਜਿਹੜਾ ਟ੍ਰੈਫਿਕ ਨੂੰ ਸੁਚਾਰੂ ਢੰਗ ਚਲਾਉਣ ਲਈ ਜਿਹੜੇ ਜਿਹੜੇ ਉਪਰਾਲੇ ਕੀਤੇ ਜਾ ਰਹੇ, ਜਿਵੇਂ ਕਿ ਤੁਸੀਂ ਦੇਖਿਆ ਹੋਣਾ ਕਿ ਅਸੀਂ ਆਪਣੇ ਜਿਹੜੇ ਟ੍ਰੈਫਿਕ ਦੇ 6 ਜ਼ੋਨਾਂ ਤੋਂ 8 ਜ਼ੋਨ ਕੀਤੇ ਔਰ ਉਸ ਤੋਂ ਇਲਾਵਾ ਟ੍ਰੈਫਿਕ ਦੇ ਵਿੱਚ ਦੋ ਐਸਐਚਓ ਵੀ ਲਾਤੇ, ਈਆਰਐਸ ਜ਼ੋਨ 1 ਔਰ ਈਆਰਐਸ ਜ਼ੋਨ 2। ਉਹਨਾਂ ਦੇ ਨਾਲ ਥੱਲੇ ਉਹਨਾਂ ਨੂੰ ਚਾਰ ਚਾਰ ਜ਼ੋਨ ਦੇ ਦਿੱਤੇ ਆ ਔਰ ਉਹਦੇ ਨਾਲ ਜਿਹੜੀ ਸਾਡੀ Traffic Police ਸੀਗੀ ਪਹਿਲਾਂ ਔਰ ਉਹਦੇ ਨਾਲ ਅਟੈਚ ਜਿਹੜੇ ਸਾਡਾ ਪੀਸੀਆਰ, ਉਹਨਾਂ ਨੂੰ ਪੂਰਾ ਕਰਕੇ ਇਸ ਤੋਂ ਇਲਾਵਾ ਵੀ ਸਾਨੂੰ ਜਿਹੜੀ ਹੋਰ ਵੀ ਜਿਹੜੀ ਪੁਲਿਸ ਦਿੱਤੀ ਗਈ ਆ, ਜਿਹੜੀ ਹੁਣ ਸ਼ਹਿਰ ਦੇ ਵਿੱਚ ਕੰਮ ਕਰੂਗੀ ਟ੍ਰੈਫਿਕ ਦਾ ਔਰ ਨਾਲ ਦੀ ਨਾਲ ਜਿਹੜੀ ਐਮਰਜੈਂਸੀ ਰਿਸਪੌਂਸ ਕੋਈ ਵੀ ਉਹਨਾਂ ਨੂੰ ਕਾਲ ਆਉਂਦੀ ਆ ਤੇ ਉਹਦੇ ਉੱਤੇ ਜਿਹੜਾ ਕੰਮ ਕਰਨਗੇ। ਇਸ ਸੰਬੰਧੀ ਸ਼ਹਿਰ ਦੇ ਵਿੱਚ ਸਾਡੇ 40 ਮੋਟਰਸਾਈਕਲ ਜਿਹੜੇ, ਇਸ ਤੋਂ ਇਲਾਵਾ 40 ਗੱਡੀਆਂ ਜਿਹੜੀਆਂ ਆਲਰੇਡੀ ਸ਼ਹਿਰ 'ਚ ਕੰਮ ਕਰਨਗੀਆਂ, ਇਹਨਾਂ ਦੇ ਉੱਪਰ ਸਾਡੇ ਜ਼ੋਨ ਅਫਸਰਾਂ ਦੀਆਂ 10 ਗੱਡੀਆਂ ਉਹ ਕੰਮ ਕਰਨਗੀਆਂ ਔਰ ਦਿਨ ਰਾਤ ਵਾਸਤੇ ਸਾਡੀਆਂ 50 ਗੱਡੀਆਂ ਕੰਮ ਕਰਨਗੀਆਂ। ਔਰ ਇਹ ਜਿਹੜਾ ਇਸੇ ਵਾਸਤੇ ਆ, ਅਗਰ ਰਾਤ ਨੂੰ ਵੀ ਕਿਤੇ ਕੋਈ ਟ੍ਰੈਫਿਕ ਦੀ ਪ੍ਰੋਬਲਮ ਆ ਜਾਂਦੀ ਆ, ਕੋਈ ਐਕਸੀਡੈਂਟ ਹੋ ਜਾਂਦਾ, ਤੇ ਜਿਹੜੀਆਂ ਸਾਡੀਆਂ ਇਹ 50 ਗੱਡੀਆਂ ਇਹ ਮੂਵ ਕਰਦੀਆਂ ਰਹਿਣਗੀਆਂ ਸ਼ਹਿਰ 'ਚ ਤੇ ਐਮਰਜੈਂਸੀ ਜਿਹੜੀ ਕੋਈ ਕਾਲ ਆਉਂਦੀ ਆ ਉੱਥੇ ਵੀ ਕੰਮ ਕਰਨਗੀਆਂ। ਤੇ ਇਹਦੇ ਨਾਲ ਨਾਲ ਜਿਵੇਂ ਕਿ ਹੁਣ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਹੁਣ ਅਸੀਂ ਜਿਵੇਂ ਟ੍ਰੈਫਿਕ ਨੂੰ ਇਹਨਾਂ ਜਿਹੜੇ ਇਹਨਾਂ ਦੀ ਵੈਲਫੇਅਰ ਵਾਸਤੇ ਕੱਲ੍ਹ ਵੀ ਸੀਪੀ ਸਾਹਿਬ ਨੇ ਆਪਾਂ ਗਏ ਸੀਗੇ ਵੇਰਕਾ ਚੌਂਕ ਦੇ ਵਿੱਚ, ਇਹਨਾਂ ਦੀ ਵੈਲਫੇਅਰ ਵਾਸਤੇ ਅਸੀਂ 10 ਵਧੀਆ ਹੱਟ ਤਿਆਰ ਕਰ ਰਹੇ ਹਾਂ। ਉਹ ਉੱਥੇ ਹੀ ਰਹਿ ਕੇ ਸਾਡੇ ਐਸਐਚਓ, ਸਾਡੇ ਜ਼ੋਨ ਇੰਸਪੈਕਟਰ ਆਪਣੇ ਆਪਣੀ ਜਿਹੜੇ ਜ਼ੋਨ ਵਾਈਜ਼ ਜਿਹੜੀ ਉਹਨਾਂ ਦੇ ਥੱਲੇ ਪੁਲਿਸ ਲੱਗੀ ਆ, ਉਹਨਾਂ ਦੇ ਨਾਲ ਉੱਥੇ ਉਹਨਾਂ ਦੀ ਜਿਹੜੀ ਸਮੱਸਿਆ ਆ ਰਹੀ ਆ ਉੱਥੇ ਆਪ ਖੁਦ ਜਾ ਕੇ ਨਾਲ ਉਸ ਤੋਂ ਬਾਅਦ ਉਹਨਾਂ ਨਾਲ ਮੀਟਿੰਗ ਕਰਨ ਵਾਸਤੇ ਉਹਨਾਂ ਹੱਟਾਂ ਦੇ ਉੱਤੇ ਜਿਹੜੇ ਪੁਆਇੰਟ ਬਣਾਤੇ ਆ, ਉੱਥੇ ਆ ਕੇ ਆਪਣਾ ਸਾਰਾ ਜਿਹੜਾ ਉਸ ਟ੍ਰੈਫਿਕ ਨੂੰ ਸੁਚਾਰੂ ਕਰਨ ਵਾਸਤੇ ਇਹ ਬੈਠ ਕੇ ਕੰਮ ਕਰਨਗੇ।
ਸਰ, ਕਈ ਅਜਿਹੇ ਚੌਕ ਨੇ ਜਿੱਥੇ ਰੂਟੀਨ ਦੇ ਵਿੱਚ ਜਾਮ ਲੱਗਦਾ ਹੈ, ਰੋਜ਼ ਡੇਲੀ ਜਾਮ ਲੱਗਦਾ, ਕਾਰਨ ਕਈ ਵੱਡੀਆਂ ਗੱਡੀਆਂ ਵੀ ਉੱਥੇ ਆਉਂਦੀਆਂ ਨੇ, ਉਸ ਕਰਕੇ ਉੱਥੇ ਕਿਸ ਤਰ੍ਹਾਂ ਕਿਵੇਂ ਉਹਨੂੰ ਸਹੀ ਕੀਤਾ ਜਾਵੇਗਾ?
ਇਹ ਅਸੀਂ ਪੂਰੇ ਸ਼ਹਿਰ ਦੀਆਂ ਹੀ ਸਾਰੀਆਂ ਸੜਕਾਂ ਲੈ ਲਈਆਂ, ਜਿਹਦੇ ਵਾਸਤੇ ਸਾਡੇ ਜਿਹੜੇ ਜ਼ੋਨ ਇੰਚਾਰਜ ਐਸਐਚਓ ਔਰ ਸਾਡੇ ਏਸੀਪੀ, ਏਡੀਸੀਪੀ ਸਾਹਿਬ ਆਪ ਜੋ ਰੋਡ ਵਾਈਜ਼ ਇਹਨੂੰ ਅਸੀਂ ਦੇਖਾਂਗੇ ਕਿਹੜੇ ਕਿਹੜੇ ਏਰੀਏ ਦੇ ਵਿੱਚ ਕਿੱਥੇ ਕਿੱਥੇ ਟ੍ਰੈਫਿਕ ਪ੍ਰੋਬਲਮ ਆ ਰਹੀ ਆ ਔਰ ਕਿਉਂ ਆ ਰਹੀ ਆ, ਕੀ ਕੋਈ ਵੱਡੀਆਂ ਗੱਡੀਆਂ ਕਰਕੇ ਜਾਮ ਲੱਗ ਰਿਹਾ ਜਾਂ ਉੱਥੇ ਚੌਂਕ ਦੇ ਵਿੱਚ ਇੱਥੇ ਮੁਲਾਜ਼ਮ ਲਾਇਆ ਜਾਵੇ ਉਹਦੇ ਵਾਸਤੇ ਉਹ ਸਹੀ ਹੋ ਸਕਦਾ, ਜਾਂ ਕਿਤੇ ਲਾਈਟਾਂ ਦੀ ਲੋੜ ਆ, ਜਾਂ ਸਾਡਾ ਜਿਹੜਾ ਮੋਟਰਸਾਈਕਲ ਆ ਉਹ ਪੁਆਇੰਟ ਲਾਇਆ ਜਾਵੇ। ਹੁਣ ਤੁਸੀਂ ਜ਼ਿਆਦਾਤਰ ਦੇਖਿਆ ਹੋਣਾ ਸਕੂਲ ਕਾਲਜ ਦੇ ਬਾਹਰ ਦੁਪਹਿਰ ਦੇ ਟਾਈਮ ਜਾਂ ਸਵੇਰ ਦੇ ਟਾਈਮ ਹੀ ਪ੍ਰੈਸ਼ਰ ਪੈਂਦਾ ਆ, ਟ੍ਰੈਫਿਕ ਜਾਮ ਹੁੰਦੀ, ਉਸ ਤੋਂ ਬਾਅਦ ਠੀਕ ਹੁੰਦਾ। ਹੁਣ ਅਸੀਂ ਉਹਨਾਂ ਚੀਜ਼ਾਂ ਨੂੰ ਆਪਣੇ ਮੋਟਰਸਾਈਕਲਾਂ ਰਾਹੀਂ, ਆਪਣੀਆਂ ਗੱਡੀਆਂ ਰਾਹੀਂ ਕਵਰ ਕਰਾਂਗੇ। ਜਿਹੜੇ ਸਾਡੇ ਮੇਨ ਪੁਆਇੰਟ ਆ ਉੱਥੇ ਸਾਡੇ ਖੜ੍ਹ ਕੇ ਪੁਲਿਸ ਮੁਲਾਜ਼ਮ ਜਿਹੜੇ ਆ ਉਹ ਡਿਊਟੀ ਕਰਨਗੇ।
ਔਰ ਇਹ ਸਾਰਾ ਕੁਛ ਹੀ ਅਸੀਂ ਤੁਹਾਡੇ ਸਹਿਯੋਗ ਦੇ ਨਾਲ, ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ, ਉਹਨਾਂ ਸ਼ਹਿਰ ਵਾਸੀਆਂ ਦੇ ਪਬਲਿਕ ਨਾਲ ਅਤੇ ਨਾਲ ਦੀ ਨਾਲ ਦੁਕਾਨਦਾਰਾਂ ਨਾਲ ਮੀਟਿੰਗਾਂ ਕਰਕੇ ਔਰ ਉਹਨਾਂ ਨੂੰ ਵੀ ਅਸੀਂ ਕਹਾਂਗੇ ਵੀ ਜਿਵੇਂ ਉਹਨਾਂ ਦੇ ਜਿਹੜੇ ਸੜਕ ਦੁਕਾਨ ਦੇ ਅਗਲੇ ਜਿੰਨੇ ਮਨੇ ਫੁੱਟਪਾਥ ਬਣਿਆ, ਉੱਥੇ ਉਹਨਾਂ ਨੇ ਆਪਣੀ ਸਾਰੀ ਦੁਕਾਨ ਦਾ ਸਮਾਨ ਬਾਹਰ ਰੱਖਿਆ ਹੋਇਆ। ਇਸ ਤੋਂ ਇਲਾਵਾ ਜਿਵੇਂ ਰੋਡ ਆ, ਉੱਥੇ ਉਹਨਾਂ ਨੇ ਆਪਣੇ ਦੁਕਾਨ ਦੇ ਬੋਰਡ ਰੱਖੇ ਹੋਏ ਆ, ਉਹ ਅਸੀਂ ਉਹਨਾਂ ਨੂੰ ਇੱਕ ਵਾਰੀ ਅਵੇਅਰ ਕਰਾਂਗੇ। ਉਸ ਤੋਂ ਬਾਅਦ ਅਸੀਂ ਇੱਕ ਪਰਵਾਨਾ ਤਿਆਰ ਕੀਤਾ ਹੋਇਆ ਜਿਹੜਾ ਅਸੀਂ ਉਹਨਾਂ ਨੂੰ ਭਰ ਕੇ ਦੇਵਾਂਗੇ ਔਰ ਇਹ ਪਰਵਾਨਾ ਜਿਹੜਾ ਇੱਕ ਹਫ਼ਤੇ ਬਾਅਦ ਸੈਕਿੰਡ ਨੋਟਿਸ ਦਿੱਤਾ ਜਾਊਗਾ। ਇਸ ਤਰ੍ਹਾਂ ਦੇ ਅਸੀਂ ਤਿੰਨ ਵਾਰੀ ਉਹਨਾਂ ਨੂੰ ਨੋਟਿਸ ਦੇਵਾਂਗੇ। ਜੇ ਤਾਂ ਉਹ ਤਿੰਨ ਵਾਰੀ ਨੋਟਿਸ ਦਿੱਤੇ ਆ, ਆਪਣਾ ਸਮਾਨ ਸਾਰਾ ਦੁਕਾਨ ਦੇ ਅੰਦਰ ਰੱਖਦੇ ਆ, ਪੁਲਿਸ ਦਾ ਸਹਿਯੋਗ ਕਰਦੇ ਆ, ਆਮ ਸ਼ਹਿਰ ਵਾਸੀ ਦੀ ਟ੍ਰੈਫਿਕ ਦਾ ਸਹਿਯੋਗ ਕਰਦੇ ਆ ਤੇ ਠੀਕ ਆ। ਅਗਰ ਕੋਈ ਫਿਰ ਵੀ ਨਹੀਂ ਕਰਦਾ ਤਾਂ ਉਹਦੇ ਅਗੇਂਸਟ ਜਿਹੜੀ ਆ ਕਾਨੂੰਨੀ ਕਾਰਵਾਈ FIR ਦਰਜ ਕਰਾਂਗੇ।
ਸਰ, ਇੱਕ ਰੋਡ 'ਤੇ ਐਕਸੀਡੈਂਟ ਦਾ ਕਾਰਨ ਵੀ ਕੁਝ ਪੁਆਇੰਟਸ ਬਣ ਰਹੇ ਨੇ, ਜਿਵੇਂ ਸਾਊਥਰਨ ਬਾਈਪਾਸ ਹੈ, ਉੱਥੇ ਇਹਨੂੰ ਲੈ ਕੇ ਸਰ ਕਿਸ ਤਰੀਕੇ ਦੇ ਨਾਲ ਕੋਈ ਰਣਨੀਤੀ ਹੈ?
ਬਿਲਕੁਲ ਜੀ, ਜਿਵੇਂ ਜਿੱਥੇ ਜਿੱਥੇ ਵੀ ਕੋਈ ਇਹਦੇ 'ਤੇ ਕੋਈ ਐਕਸੀਡੈਂਟ ਹੋ ਰਹੇ ਆ ਜਾਂ ਸਾਡੇ ਇਹ ਤੋਂ ਇਲਾਵਾ ਵੀ ਸਾਡੇ ਜਿਹੜੇ ਹੋਰ ਵੀ ਅਸੀਂ ਇਹਦੇ ਨਾਲ ਵਰਕ ਕੀਤਾ ਹੋਇਆ, ਜਿਵੇਂ ਸਾਡੇ ਕੋਈ ਡਰੱਗ ਸਪੋਟ ਬਣੇ ਹੋਏ ਆ, ਹੋਰ ਇਸ ਤਰ੍ਹਾਂ ਦੀਆਂ ਜਿਹੜੀਆਂ ਕੋਈ ਚੀਜ਼ਾਂ ਹੋ ਰਹੀਆਂ, ਉਹਨਾਂ ਦੇ ਉੱਤੇ ਵੀ ਸਾਡੀ ਇਹ ਪੁਲਿਸ ਕੰਮ ਕਰੂਗੀ। ਐਕਸੀਡੈਂਟ ਕਿਉਂ ਹੋ ਰਹੇ ਆ, ਕੀ ਉੱਥੇ ਸਪੀਡ ਬ੍ਰੇਕਰ ਦੀ ਲੋੜ ਆ ਜਾਂ ਉੱਥੇ ਕੋਈ ਉਹਨਾਂ ਨੂੰ ਸਾਈਨ ਦੇਣ ਦੀ ਲੋੜ ਆ, ਇਹ ਚੀਜ਼ਾਂ ਜਦੋਂ ਅਸੀਂ ਰੋਡ ਦੇ ਉੱਤੇ ਚੱਲ ਪਏ ਤਾਂ ਰੋਡ ਉੱਤੇ ਜਿਹੋ ਜਿਹੋ ਜਿਹੀ ਸਮੱਸਿਆ ਹੋਊਗੀ, ਉਹੋ ਜਿਹੀ ਅਸੀਂ ਆਪਣੇ ਡੀ ਸਾਹਿਬ ਨਾਲ ਮੀਟਿੰਗ ਕਰਕੇ, ਕਾਰਪੋਰੇਸ਼ਨ ਕਮਿਸ਼ਨਰ ਨਾਲ ਮੀਟਿੰਗ ਕਰਕੇ ਜਿਹੜੇ ਜਿਹੜੇ ਮੁੱਦੇ ਹੈਗੇ ਆ ਆਪਣੇ ਕਮਿਸ਼ਨਰ ਸਾਹਿਬ ਦੇ ਥਰੂ ਅਸੀਂ ਉਹਨਾਂ ਨੂੰ ਹੱਲ ਕਰਾਂਗੇ। ਔਰ ਅਸੀਂ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਸ਼ਹਿਰ ਨੂੰ ਟ੍ਰੈਫਿਕ ਮੁਕਤ ਕਰਨਾ ਚਾਹੁੰਦੇ ਹਾਂ। ਸਾਨੂੰ ਤੁਹਾਡਾ ਸਹਿਯੋਗ ਔਰ ਸ਼ਹਿਰ ਦਾ ਸਹਿਯੋਗ ਚਾਹੀਦਾ।
ਸਰ, ਕੁਛ ਲੋਕ ਵਿਰੋਧ ਵੀ ਕਰਦੇ ਨੇ, ਵੀਡੀਓਜ਼ ਵੀ ਬਣਾਉਂਦੇ ਨੇ, ਤਾਂ ਉੱਥੇ ਕਿਤੇ ਨਾ ਕਿਤੇ ਪੁਲਿਸ ਨੂੰ ਸਮੱਸਿਆ ਆਉਂਦੀ, ਉਹਨਾਂ ਦੀ ਕਿਸ ਤਰੀਕੇ ਦੀ ਚੇਤਾਵਨੀ?
ਦੇਖੋ ਨਹੀਂ, ਦੇਖੋ ਜੀ, ਅਸੀਂ ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰਨਾ ਜਾਣਦੇ ਹਾਂ ਜੀ, ਕੋਈ ਗੱਲ ਨਹੀਂ।
ਪੋਲੀਟੀਕਲ ਪ੍ਰੈਸ਼ਰ ਵੀ ਬਣਦਾ ਜੀ।
ਜੇ ਸਾਰੀਆਂ ਚੀਜ਼ਾਂ ਦੇ ਕਰਨ ਦੇ ਬਾਵਜੂਦ ਵੀ ਸਿਆਣਾ ਪੁਲਿਸ ਅਫਸਰ ਉਹ ਹੁੰਦਾ ਜੋ ਮੌਕੇ ਦੇ ਮੁਤਾਬਕ ਉਹਨੂੰ ਮੈਨੇਜ ਕਰਨ ਜਾਣਦਾ ਹੋਵੇ। ਜੇ ਕੋਈ ਵੀ ਸਾਡੇ ਗਲ ਪੈਂਦਾ ਤਾਂ ਉਹਦਾ ਮਤਲਬ ਇਹ ਨਹੀਂ ਵੀ ਅਸੀਂ ਵੀ ਉਹਨਾਂ ਦੇ ਗਲ ਪੈਣਾ, ਅਸੀਂ ਉਹਦੀ ਗੱਲ ਸੁਣਨੀ ਆ। ਅਗਰ ਫਿਰ ਵੀ ਜਿਵੇਂ ਕੱਲ੍ਹ ਇੱਕ ASI ਦੇ ਗਲ ਪਿਆ, ਤਾਂ ਫਿਰ ਉਹ ਜਿਹੜਾ ਇਹੋ ਜਿਹਾ ਕੋਈ ਮੁੱਦਾ ਆਉਂਦਾ ਤਾਂ ਸਾਡੇ ਜਿਹੜੇ SHO ਜਾਂ ਸਾਡੇ ACP ਲੱਗੇ ਆ, ਉਹ ਆਪ ਉਸ ਮੈਟਰ ਨੂੰ ਦੇਖ ਕੇ ਲੋਕਲ ਪੁਲਿਸ ਨੂੰ ਦੇਵਾਂਗੇ। ਜੇ ਕਿਸੇ 'ਤੇ ਸਾਨੂੰ ਕਾਰਵਾਈ ਕਰਨੀ ਪਈ, FIR ਦਰਜ ਕਰਨੀ ਪਈ ਤਾਂ ਉਹ ਵੀ ਕਰਾਂਗੇ। ਪਰ ਸਾਡੀ ਕੋਸ਼ਿਸ਼ ਹੋਊਗੀ ਲੋਕਾਂ ਨੂੰ ਅਵੇਅਰ ਕਰੀਏ ਆਪਾਂ ਲੋਕੀ। ਅਸੀਂ ਦੇਖੋ, ਇਹ ਸਾਰਾ ਕੰਮ ਜੋ ਹੋ ਰਿਹਾ ਟ੍ਰੈਫਿਕ ਦਾ, ਇਹ ਅਸੀਂ ਲੋਕਾਂ ਦੀ ਭਲਾਈ ਲਈ ਕਰ ਰਹੇ ਹਾਂ। ਅਗਰ ਤੁਸੀਂ ਇੱਕ ਪੁਆਇੰਟ ਸ਼ਹਿਰ ਦੇ ਤੋਂ ਕਿਸੇ ਵੀ ਪੁਆਇੰਟ ਜਾਣਾ, ਜੇ ਤੁਹਾਨੂੰ ਇੱਕ ਘੰਟਾ ਲੱਗਦਾ, ਤੁਹਾਡਾ ਕਿੰਨਾ ਤੇਲ ਲੱਗ ਜੂਗਾ, ਕਿੰਨੇ ਤੁਹਾਡਾ ਟਾਈਮ ਖਰਾਬ ਹੋ ਰਿਹਾ। ਜੇ ਆਪਾਂ ਸਾਰੇ ਸਹਿਯੋਗ ਕਰੀਏ ਤਾਂ ਆਪਾਂ ਉਹੀ ਟਾਈਮ ਜਿਹੜਾ 15 ਤੋਂ 20 ਮਿੰਟ 'ਚ ਅਵੇਲ ਕਰ ਸਕਦੇ ਹਾਂ। ਇਸ ਕਰਕੇ ਜ਼ਰੂਰਤ ਹੈ ਸਹਿਯੋਗ ਦੇਣ ਦੀ।
ਸਰ, ਇੱਕ
ਸਰ, ਰੇਲਵੇ ਸਟੇਸ਼ਨ ਦੇ ਬਾਹਰ ਨਾ ਈ ਰਿਕਸ਼ੇ ਦੀ ਪੂਰੀ ਭੀੜ ਲੱਗੀ ਰਹਿੰਦੀ, ਦੁਕਾਨਦਾਰ ਕਾਫੀ ਪਰੇਸ਼ਾਨ ਨੇ ਉੱਥੇ ਵੀ।
ਹਾਂ, ਜਿਵੇਂ ਰੇਲਵੇ ਸਟੇਸ਼ਨ, ਬੱਸ ਸਟੈਂਡ, ਉੱਥੇ ਆਟੋਆਂ ਦਾ ਬਹੁਤ ਪ੍ਰੋਬਲਮ ਆ ਰਹੀ ਆ। ਅਸੀਂ ਹੁਣ ਜਿੱਥੇ ਜਿੱਥੇ ਸਾਡੇ ਆਟੋ ਜ਼ਿਆਦਾ ਵਰਕ ਕੱਢਦੇ ਆ, ਉੱਥੇ ਉੱਥੇ ਅਸੀਂ ਉਸ ਆਟੋਆਂ ਦੇ ਨਾਲ ਸਾਰਿਆਂ ਦੇ ਨਾਲ ਉਹਨਾਂ ਦੇ ਜਿਹੜੇ ਉੱਥੇ ਪ੍ਰਧਾਨ ਹੋਣਗੇ ਉਹਨਾਂ ਨਾਲ ਪ੍ਰੋਪਰ ਮੀਟਿੰਗ ਕਰਾਂਗੇ। ਮੀਟਿੰਗ ਕਰਕੇ ਅਸੀਂ ਕੁਛ ਆਟੋ ਉੱਥੇ ਮੇਨ ਕਰਾਂਗੇ ਜਿਹੜਾ ਪਬਲਿਕ ਨੂੰ ਲੈ ਕੇ ਜਾਂਦੇ ਆ, ਬਾਕੀ ਆਟੋਆਂ ਵਾਸਤੇ ਜਗ੍ਹਾ ਸਿਲੈਕਟ ਕਰਕੇ ਉੱਥੇ ਲਾਵਾਂਗੇ। ਓਨਾ ਚਿਰ ਵਾਸਤੇ ਉਹ ਆਪਣਾ ਆਰਾਮ ਨਾਲ ਚਾਹ ਪਾਣੀ ਪੀ ਲੈਣ। ਜਦੋਂ ਉਹਨਾਂ ਦੇ ਪਹਿਲੇ ਆਟੋ ਮੂਵ ਕਰ ਜਾਂਦੇ, ਉਸ ਤੋਂ ਬਾਅਦ ਉਹ ਆਟੋ ਆ ਜਾਣ। ਇਹ ਅਸੀਂ ਸਾਰਾ ਉਹਨਾਂ ਨੂੰ ਅਵੇਅਰ ਕਰਾਂਗੇ। ਜੇ ਫਿਰ ਵੀ ਨਹੀਂ ਮੰਨਣਗੇ, ਫਿਰ ਉਸ ਤੋਂ ਬਾਅਦ ਸਖਤੀ ਵੀ ਹੋਊਗੀ ਉਹਨਾਂ 'ਤੇ।
ਸਰ, ਸ਼ਹਿਰ ਤੋਂ ਬਾਅਦ 'ਚ ਗਿਆਸਪੁਰ ਦੀ ਗੱਲ ਕਰ ਲਈਏ, ਸਭ ਤੋਂ ਜ਼ਿਆਦਾ ਜਾਮ ਉੱਥੇ ਲੱਗਦਾ ਹੈ, ਕਿਉਂਕਿ ਲੇਬਰ ਕਲਾਸ ਜਿਹੜੀ ਜਦੋਂ ਫੈਕਟਰੀਆਂ ਤੋਂ ਛੁੱਟੀ ਹੁੰਦੀ ਹੈ ਤੇ ਉਦੋਂ ਸਾਰੇ ਗਿਆਸਪੁਰ ਦੇ ਅੰਦਰਲੇ ਖੇਤਰ ਦੇ ਵਿੱਚ ਜਾਂਦੇ ਨੇ ਤੇ ਉੱਥੇ ਇੱਕ ਸਤਪਾਲ ਚੌਕ ਹੈਗਾ, ਉਸ ਤੋਂ ਅੱਗੇ ਕਈ ਪ੍ਰਾਈਵੇਟ ਮੰਡੀਆਂ ਲੱਗਦੀਆਂ। ਮੰਡੀ ਵਾਲਿਆਂ ਨੇ ਆਪਣੀ ਜਗ੍ਹਾ ਨਹੀਂ ਛੱਡੀ ਹੋਈ ਪਾਰਕਿੰਗ ਦੀ, ਉਹ ਸਾਰੀ ਰੋਡ ਤੇ ਲਗਾਈ ਜਾਂਦੀ। ਪ੍ਰਾਈਵੇਟ ਮੰਡੀਆਂ ਤੇ ਵੀ ਕੋਈ ਕਾਰਵਾਈ?
ਦੇਖੋ, ਇਹ ਅਸੀਂ ਇਹੋ ਦੱਸਿਆ ਵੀ ਹਰ ਤਰ੍ਹਾਂ ਨਾਲ ਮੀਟਿੰਗ ਕਰਾਂਗੇ, ਚਾਹੇ ਕੋਈ ਦੁਕਾਨਦਾਰ ਆ, ਚਾਹੇ ਕੋਈ ਮੰਡੀ ਦਾ ਮਾਲਕ ਆ, ਚਾਹੇ ਕੋਈ ਹੋਸਪਿਟਲ ਆ, ਹਰ ਇੱਕ ਨਾਲ ਇੱਕ ਵਾਰੀ ਕਰਕੇ ਉਹਦਾ ਹੱਲ ਕੱਢਾਂਗੇ। ਉਹਦੇ ਨਾਲ ਜੇ ਕਿਤੇ ਵੀ ਸਾਨੂੰ ਕੋਈ ਟ੍ਰੈਫਿਕ ਸੰਬੰਧੀ ਕੋਈ ਉੱਥੇ ਟ੍ਰੈਫਿਕ ਲਈ ਉਪਰਾਲਾ ਕਰਨਾ ਪੈ ਰਿਹਾ ਜਾਂ ਕੋਈ ਰੋਡ ਕ੍ਰੋਸ ਹੁੰਦਾ, ਉਹਦੇ ਵਾਸਤੇ ਅਸੀਂ ਕਮਿਸ਼ਨਰ ਸਾਹਿਬ ਨਾਲ, ਕਾਰਪੋਰੇਸ਼ਨ ਨਾਲ ਗੱਲ ਕਰਾਂਗੇ। ਉਹ ਉਹਦੇ ਵਾਸਤੇ ਕੀ ਹੋਰ ਆਪਾਂ ਉਹਨਾਂ ਵਾਸਤੇ ਕਰ ਰਹੇ ਹਾਂ, ਕਿਤੇ ਸਾਨੂੰ ਕੋਈ ਉੱਪਰ ਦੀ ਲੰਘਾਉਣ ਵਾਸਤੇ ਪੁਲ ਦੇਣਾ ਪੈਂਦਾ ਜਾਂ ਕੋਈ ਹੋਰ ਕੁਛ ਕਾਰਵਾਈ ਕਰਨ ਜਾਂ ਲਾਈਟਾਂ ਦੇਣੀਆਂ ਪੈਂਦੀਆਂ, ਉਹ ਮੌਕੇ ਦੇ ਮੁਤਾਬਕ ਜੋ ਜੋ ਉੱਥੇ ਬਣਦਾ ਉਹਦੇ ਮੁਤਾਬਕ ਅਸੀਂ ਉਹਨੂੰ ਅੱਗੇ ਕਰਾਂਗੇ।
ਇਹ ਸਰ ਕਿੰਨੀ ਕੁ ਦੇਰ 'ਚ ਮਸਲਾ ਹੱਲ ਹੋ ਜਾਏਗਾ? ਕਿਉਂਕਿ ਲੰਬੇ ਸਮੇਂ ਤੋਂ ਕੈਮਰੇ ਲੱਗੇ ਹੋਏ ਨੇ, ਉਹਨਾਂ ਦਾ ਮਾਮਲਾ ਉਸ ਤਰ੍ਹਾਂ ਦਾ ਉਸ ਤਰ੍ਹਾਂ ਹੀ ਲੱਗਦਾ। ਇਹ ਕਿੰਨੀ ਕੁ ਦੇਰ ਤੱਕ ਹੱਲ ਹੋ ਜਾਏਗਾ?
ਇਹ ਨਹੀਂ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਜਿਹੜੇ ਕੈਮਰੇ ਲੱਗੇ ਆ ਜੀ, ਦੇਖੋ ਸਾਡੇ ਕੋਈ ਵੀ ਸ਼ਹਿਰ 'ਚ ਵਾਰਦਾਤ ਹੁੰਦੀ ਆ, ਕਈ ਵਾਰ ਸ਼ਾਇਦ ਲੋਕ ਅਵੇਅਰ ਨਹੀਂ ਗੇ। ਸ਼ਹਿਰ ਵਿੱਚ ਬਹੁਤ ਵਧੀਆ ਸਾਡਾ ਕੋਈ ਕਰੀਬ 1700 ਕੈਮਰਾ ਲੱਗਾ, ਜਿਹ 'ਚੋਂ ਲਗਾਤਾਰ ਕੋਈ 1500, 1525 ਕੰਮ ਕਰ ਰਿਹਾ। ਰੂਟੀਨ 'ਚ ਖਰਾਬ ਹੋਈ ਜਾਂਦੇ, ਲੇਕਿਨ ਨਾਲ ਦੀ ਨਾਲ ਰਿਪੇਅਰ ਹੋਈ ਜਾਂਦੇ। ਹੋਰ ਵੀ ਕੈਮਰੇ ਵਧਾ ਰਹੇ ਹਾਂ ਔਰ ਇਹਦੇ ਨਾਲ ਅਸੀਂ 90% ਵਾਰਦਾਤਾਂ ਟਰੇਸ ਕਰ ਰਹੇ ਹਾਂ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਨਾਲ ਜਿਹੜੇ ਲੋਕ ਨਹੀਂ ਵੀ ਅਵੇਅਰ ਹੋਣਗੇ, ਕੋਈ ਭਜਾ ਕੇ ਚੌਂਕ ਕ੍ਰੋਸ ਕਰਦਾ, ਉਹਨਾਂ ਦੇ ਚਲਾਨ ਵੀ ਕੱਟੇ ਜਾਣੇ ਆ। ਪਤਾ ਬਾਅਦ ਵਿੱਚ ਲੱਗਣਾ ਜਦੋਂ ਆਪਾਂ ਨੂੰ ਮੋਟੇ ਜੁਰਮਾਨੇ ਹੋ ਗਏ। ਅਸੀਂ ਚਾਹੁੰਦੇ ਹਾਂ ਵੀ ਲੋਕਾਂ ਨੂੰ ਇੱਕ ਵਾਰੀ ਅਵੇਅਰ ਕੀਤਾ ਜਾਵੇ। 1-2 ਮਿੰਟ ਦੇ ਫਰਕ ਨਾਲ ਕੋਈ ਫਰਕ ਨਹੀਂ ਪੈਂਦਾ। ਜੇ ਆਪਾਂ ਨੂੰ ਰੈੱਡ ਲਾਈਟ ਆ ਤਾਂ ਆਪਾਂ ਰੁਕੀਏ, ਰੁਕਣ ਤੋਂ ਬਾਅਦ ਆਪਾਂ ਜਦੋਂ ਗ੍ਰੀਨ ਲਾਈਟ ਉਦੋਂ ਚੱਲੀਏ। ਹਰ ਇੱਕ ਦਾ ਨੂੰ ਕਾਹਲੀ ਹੈਗੀ ਆ, ਹਰ ਇੱਕ ਨੇ ਜਲਦੀ ਜਾਣਾ, ਪਰ ਇੱਦਾਂ ਦਾ ਕੰਮ ਨਾ ਕਰੀਏ ਕਿ ਆਪਾਂ ਕਾਹਲੀ ਦੇ ਵਿੱਚ ਆਪਾਂ ਆਪਣਾ ਐਕਸੀਡੈਂਟ ਕਰ ਲਈਏ, ਆਪਾਂ ਜਾਨ ਗਵਾ ਲਈਏ ਜਾਂ ਆਪਾਂ ਕਿਸੇ ਨੂੰ ਇੱਦਾਂ ਦੀ ਕੋਈ ਜਾਨ ਕਿਸੇ ਦੀ ਗਵਾ ਦਈਏ। ਇਸ ਕਰਕੇ ਸਹਿਯੋਗ ਦੀ ਲੋੜ ਆ, ਠਹਿਰਾਓ ਦੀ ਲੋੜ ਆ।
ਸਰ, ਇੱਕ ਨਾ ਗੰਦੀ ਸੋਨੀ ਮੰਦਿਰ ਦੇ ਸਾਹਮਣੇ ਬਿਲਕੁਲ ਨੈਚੁਰਲ ਵਾਲੇ ਹੈਗੇ, ਕਈ ਦੁਕਾਨਾਂ ਰੋਡ ਦੇ ਉੱਤੇ ਗੱਡੀਆਂ ਲਾ ਦਿੰਦੇ ਆ ਬਿਲਕੁਲ।
ਬਿਲਕੁਲ, ਸਾਰਾ ਕੁਛ ਉਹੀ ਤੁਹਾਨੂੰ ਦੱਸਿਆ ਵੀ ਅਸੀਂ ਹਰ ਇੱਕ ਨਾਲ ਮੀਟਿੰਗਾਂ ਕਰਕੇ ਅਵੇਅਰ ਕਰਾਂਗੇ। ਉਸ ਤੋਂ ਬਾਅਦ ਸਾਡੀਆਂ ਟੋਅ ਵੈਨਾਂ ਵੀ ਹੋਣਗੀਆਂ। ਅਸੀਂ ਜਦੋਂ ਟੋਅ ਕਰਕੇ ਲਿਆਵਾਂਗੇ ਤਾਂ ਆਟੋਮੈਟਿਕ ਮੇਰੇ ਖਿਆਲ ਨਾਲ ਇੱਕ ਹੀ ਗੱਡੀ ਨੂੰ ਕੋਈ ਕਰੀਬ ਕਿੰਨੇ 800 ਰੁਪਇਆ ਲੱਗਦਾ, ਕੋਈ 1200, 1000, 1200 ਰੁਪਇਆ ਜੁਰਮਾਨਾ ਪੈ ਜਾਂਦਾ, ਅਤੇ ਜਦੋਂ ਉਹਨਾਂ ਨੂੰ ਫਾਈਨ ਲੱਗੂਗਾ ਤਾਂ ਆਟੋਮੈਟਿਕ ਮੇਰੇ ਖਿਆਲ ਨਾਲ ਅਗਲੇ ਦਿਨ ਤੋਂ ਰੋਕਣੀ ਬੰਦ ਕਰ ਦੇਣਗੇ। ਪਰ ਅਸੀਂ ਅਵੇਅਰ ਕਰਾਂਗੇ ਸਾਰਿਆਂ ਨੂੰ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।